ਸੋ ਤੁਹਾਨੂੰ ਪਤਾ ਹੈ ਜੀ ਜੋ ਹਾਲਾਤ ਨੇ, ਅਸੀਂ ਗਰਾਊਂਡ ਤੇ ਆਏ ਹੋਏ ਹਾਂ। ਪਿੰਡਾਂ 'ਚ ਲਗਾਤਾਰ ਕੱਲ੍ਹ ਰਾਤ ਅਸੀਂ ਆ ਗਏ ਸੀ। ਖਾਲਸਾ ਏਡ ਦੀਆਂ ਟੀਮਾਂ, ਸਾਡੇ ਸਾਰੇ ਭਰਾ ਸੁਖਰਾਜ ਬਾਈ, ਜਿੰਨੇ ਵੀ ਇੱਥੇ ਲੋਕਲ ਸਾਡੇ ਪਰਿਵਾਰ ਕੰਮ ਕਰਦੇ ਆ। ਅਸੀਂ ਇੱਕ ਤੁਹਾਡੇ ਚਰਨਾਂ 'ਚ ਬੇਨਤੀ ਕਰਨੀ ਹੈ ਕਿ ਲਗਾਤਾਰ, ਕਿਉਂਕਿ ਜਦੋਂ ਵੀ ਪੰਜਾਬ 'ਚ ਕਿਤੇ ਵੀ ਕੋਈ ਵਿਪਤਾ ਆਉਂਦੀ ਹੈ ਤਾਂ ਮੈਨੂੰ ਲੱਗਦਾ ਕਿ ਸਭ ਤੋਂ ਪਹਿਲੀ ਖਾਸੀਅਤ ਪੰਜਾਬੀਆਂ ਦੀ, ਸਾਡੀ ਕੌਮ ਦੀ ਇਹ ਹੈ ਕਿ ਨਿਰਸਵਾਰਥ ਸੇਵਾ ਕਰਦੇ ਆ ਤੇ ਮਾਲਵੇ ਚੋਂ, ਦੁਆਬੇ ਚੋਂ, ਮਾਝੇ ਚੋਂ ਸਾਰੇ ਲੋਕ ਇੱਥੇ ਮਦਦ ਲੈ ਕੇ ਪਹੁੰਚ ਰਹੇ ਆ, ਸੇਵਾ ਲੈ ਕੇ ਪਹੁੰਚ ਰਹੇ ਆ। ਬਸ ਅਸੀਂ ਤੁਹਾਡੇ ਚਰਨਾਂ 'ਚ ਬੇਨਤੀ ਇਹ ਕਰਨੀ ਹੈ, ਸਾਡੇ NRI ਭਰਾ ਬਹੁਤ ਸਾਨੂੰ ਫੋਨ ਕਰ ਰਹੇ ਆ ਸਹਿਯੋਗ ਵਾਸਤੇ। ਅਸੀਂ ਇਹਨੂੰ ਥੋੜ੍ਹਾ ਜਿਹਾ ਪਲਾਨ ਆਊਟ ਕਰੀਏ। ਜਿਵੇਂ ਜਿਹੜੀ ਰਸਦ ਹੈ ਹੁਣ ਸਾਡੇ ਕੋਲੇ, ਉਹ ਆਲਮੋਸਟ ਰਸਦ ਹੈ ਜਿਹੜੀ ਉਹ ਬਹੁਤ ਜ਼ਿਆਦਾ ਸਟਾਕ 'ਚ ਹੋਈ ਹੋਈ ਹੈ। ਸਾਨੂੰ ਜਿਹੜੀ ਹੁਣ ਜ਼ਰੂਰਤ ਹੈ ਉਹ ਹੈਗੀ ਹੈ ਜਿਵੇਂ ਪਸ਼ੂਆਂ ਦੇ ਚਾਰੇ ਵਾਸਤੇ ਅਚਾਰ ਹੋ ਗਿਆ, ਚੌਕਰ ਹੋ ਗਈ, ਤੂੜੀ ਹੋ ਗਈ, ਇਹ ਚੀਜ਼ਾਂ ਦੀ ਲੋੜ ਹੈ। ਜਿਹੜੇ ਵੀਰ ਰਸਦ ਲੈ ਕੇ ਆ ਰਹੇ ਆ, ਖਾਣ ਪੀਣ ਵਾਲੇ, ਕੋਈ ਫਰੂਟ ਲੈ ਕੇ ਆ ਰਿਹਾ ਹੈ, ਕੋਈ ਆਟਾ ਲੈ ਕੇ ਆ ਰਿਹਾ, ਦਾਲਾਂ ਲੈ ਕੇ ਆ ਰਿਹਾ, ਉਹਨਾਂ ਨੂੰ ਅਸੀਂ ਇਹ ਨਹੀਂ ਕਹਿੰਦੇ ਕਿ ਤੁਸੀਂ ਨਾ ਲੈ ਕੇ ਆਓ, ਆਪਾਂ ਉਹਨਾਂ ਨੂੰ ਹਲੇ ਰੋਕ ਲਈਏ, ਸਟੋਰ ਕਰ ਲਈਏ। ਪ੍ਰਾਇਓਰਟੀ ਆਪਾਂ ਪਹਿਲ ਦੇ ਆਧਾਰ ਤੇ ਲੈ ਕੇ ਆਈਏ ਪਸ਼ੂਆਂ ਵਾਸਤੇ ਚਾਰਾ, ਜਿਹੜਾ ਕਿ ਜ਼ਿਆਦਾ ਜ਼ਰੂਰੀ ਹੈ, ਉਹ ਹੁਣ ਪਹੁੰਚਦਾ ਕਰੀਏ। ਕਿਉਂਕਿ ਜਦ ਮੈਂ ਵੀਰ ਨੂੰ ਕਹੂੰਗਾ ਤੁਸੀਂ ਦਿਖਾਓ ਵੀਰੇ ਇੱਧਰਲੇ ਪਾਸੇ, ਇਹ ਜਿਹੜੇ ਘਰ ਨੇ ਆਲੇ ਦੁਆਲੇ, ਇੱਥੇ ਤੱਕ ਉਹ ਜਿਹੜਾ ਪਸ਼ੂਆਂ ਦਾ ਚਾਰਾ ਹੈ ਜਾਂ ਜਿੰਨਾ ਰਸਦ ਹੈ, ਉਹ ਅਸੀਂ ਹੁਣ ਗਰਾਊਂਡ ਤੇ ਆ ਕੇ ਚੈੱਕ ਕੀਤਾ ਸਾਰਾ ਕਿ ਕਿਹੜੀ ਕਿਹੜੀ ਚੀਜ਼ ਦੀ ਜ਼ਿਆਦਾ ਜ਼ਰੂਰਤ ਹੈ।
ਹੈਲੋ। ਮੈਂ ਵੀ ਜਿੱਥੇ ਖਲੋਤੇ ਹਾਂ ਨਾ ਆਪਾਂ, ਉੱਥੇ ਮੈਂ ਥੋੜਾ।
ਜਿਹੜੀਆਂ ਟੀਮਾਂ ਕੰਮ ਕਰ ਰਹੀਆਂ ਨੇ।